ਸੋਸ਼ਲ ਮੀਡੀਆ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰੂੰਗੀ ਵੀ ਅਸੀਂ ਕਿਤੇ ਜਾਈਏ ਆਈਏ, ਸਾਡੇ ਬਾਰੇ ਕੋਈ ਕੁਛ ਨਾ ਬੋਲਿਆ ਕਰੋ, ਸਾਨੂੰ ਸਕੂਨ ਨਾਲ ਰਹਿਣ। ਉਹਦੇ ਪਾਪਾ ਨੇ ਵਿਚਾਰੇ ਉਹਦੇ ਜਿਹੜੇ ਪਾਏ ਹੋਏ ਰਾਹਾਂ ਤੇ ਚੱਲ ਰਹੇ ਨੇ, ਉਹ ਉਹਦਾ ਕੰਮ ਧੰਦਾ ਸਵਾਰਨ ਦੇ ਲਈ ਉਹਨਾਂ ਨੂੰ ਕਿਤੇ ਨਾ ਕਿਤੇ ਹੁਣ ਰੋਜ਼ ਹੀ ਜਾਣਾ ਪਿਆ ਕਰੂਗਾ। ਹੁਣ ਇਹਦਾ ਮਤਲਬ ਇਹ ਥੋੜ੍ਹੀ ਹੈਗਾ ਵੀ ਤੁਸੀਂ ਜਾ ਕੇ ਉੱਥੇ ਦੁਨੀਆ ਦੇ ਸਾਹਮਣੇ ਕੀ ਮੰਗਦੇ ਹੋ ਸਾਡੇ ਤੋਂ? ਅਸੀਂ ਤਾਂ ਬਹੁਤ ਕੁਛ ਗਵਾ ਚੁੱਕੇ ਹਾਂ, ਸਾਡੇ ਕੋਲ ਤਾਂ ਹੁਣ ਹੈ ਹੀ ਕੱਖ ਨਹੀਂ ਰਿਹਾ। ਸਾਡੇ ਮੇਰੇ ਵੀਰ, ਇਹਨਾਂ ਹਰਕਤਾਂ ਤੋਂ ਬਾਜ਼ ਆਓ। ਖਬਰਾਂ ਹੋਰ ਬਥੇਰੀਆਂ ਹੈਗੀਆਂ ਨੇ ਲਾਉਣ ਵਾਲੀਆਂ, ਲਾਈ ਜਾਓ। ਅਸੀਂ ਤੁਹਾਨੂੰ ਰੋਕਿਆ ਨਹੀਂ, ਸੱਤ ਮਹੀਨੇ ਹੋ ਗਏ, ਪਰ ਜਿਹੜੀ ਕੋਈ ਸੀਕਰੇਟ ਗੱਲ ਹੁੰਦੀ ਹੈ ਉਹਨੂੰ ਸੀਕਰੇਟ ਰੱਖਿਆ ਕਰੋ। ਬਾਕੀ ਪ੍ਰਸ਼ਾਸਨ ਨਾਲ ਸਾਨੂੰ ਕੋਈ ਗਿਲਾ ਨਹੀਂ, ਵਿਚਾਰੇ ਲੱਗ ਰਹੇ ਨੇ ਕੰਮ ਕਰਨ। ਆਪਾਂ ਤਾਂ ਕਹਿੰਦੇ ਹਾਂ ਵਧੀਆ ਚੰਗਾ ਮਾਹੌਲ ਦੇਣ ਸਾਡੇ ਬੱਚੇ ਨੇ ਜਿਹੜੇ ਹੁਣ ਰੋਜ਼ ਸੁਣਦੇ ਹਾਂ।
ਮੂਸੇਵਾਲੇ ਦੀ ਮਾਂ ਚਰਨ ਕੌਰ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਖਬਰ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ sidhu moosewala ਦੇ ਭਰਾ ਦੇ ਜਨਮ ਤੋਂ ਬਾਅਦ ਮੂਸੇਵਾਲੇ ਦੇ ਪਰਿਵਾਰ ਨੂੰ ਬੇਹੱਦ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਕਿ ਕੇਂਦਰ ਦੀ ਸਰਕਾਰ ਵੱਲੋਂ sidhu moosewala ਦੇ ਪਿਤਾ balkur singh ਨੂੰ ਵੀ ਪੁੱਛਗਿੱਛ ਦੇ ਲਈ ਟੀਮਾਂ ਭੇਜੀਆਂ ਗਈਆਂ, ਜਿੱਥੇ ਕਿ sidhu moosewala ਦੇ ਪਿਤਾ ਨੇ ਸਾਫ਼-ਸਾਫ਼ ਕੋਰਾ ਜਵਾਬ ਦੇ ਦਿੱਤਾ ਕਿ ਤੁਸੀਂ ਇਹ ਜਾਣਕਾਰੀ ਬਾਅਦ ਵਿੱਚ ਲਿਓ। ਕਿ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।